ਜਿਹੜੀ ਜਿਹੜੀ ਪ੍ਰੈਸ ਕਾਨਫਰੰਸ ਲੱਗੀ ਆ ਅੱਰੇ ਅੱਰੇ ਇਹ ਤਾਂ ਜਿਵੇਂ 13 14 ਦੀ ਰਾਤ ਦੀ ਗੱਲ ਆ ਦਰਮਿਆਨੀ ਰਾਤ ਨੂੰ ਦੋ ਗਰੁੱਪਾਂ ਦਾ ਪਹਿਲਾਂ ਵੀ ਟਕਰਾਅ ਸਰਪੱਜੀ ਕੋਈ ਚੱਲਦੀ ਸੀ 13 14 ਦੀ ਰਾਤ ਨੂੰ ਪ੍ਰਦੀਪ ਸਿੰਘ ਤੇ ਅਮਿਤ ਕੁਮਾਰ ਜਿਹੜੇ ਇੰਜਰਡ ਹੋਏ ਸੀ ਜਿਹਦੇ ਰਿਗਾਰਡਿੰਗ ਅਸੀਂ ਐਫ ਆਰ ਨੰਬਰ 20 ਅੰਡਰ ਸੈਕਸ਼ਨ 307 325 323 148 48 341 ਦੇ ਤਹਿਤ ਪਰਚਾ ਦਰਜ ਕੀਤਾ ਸੀ ਅਮਿਤ ਕੁਮਾਰ ਜਿਹੜਾ ਜਿਹੜਾ ਇੰਦੀ ਸਟੇਟਮੈਂਟ ਦਿੱਤੀ ਉਸੋ ਬਾਅਦ ਜਿਹੜੀ ਪ੍ਰਦੀਪ ਸਿੰਘ ਦੀ ਜਿਹੜੀ ਕੱਲ ਡੈਥ ਹੋਈ ਦੀ ਐ ਫਿਰ ਅਸੀਂ ਸੈਕਸ਼ਨ 302 ਦਾ ਮਰਡਰੀ ਦਾ ਵਧਾ ਕੀਤਾ ਜਿਹਦੇ ਵਿੱਚ ਅਸੀਂ ਦੋ ਮੌਲਿਆਂ ਜਿਹੜੇ ਆ ਗੁਰਪ੍ਰੀਤ ਲਈ ਉਸ ਗੁਪੀ ਸਨੋਂ ਪ੍ਰਦੀਪ ਸਿੰਘ ਔਰ ਉਹਨ ਸਮਾਜ ਸਨੋਂ ਮਜੀਤ ਬਾਸ ਇਹ ਜਿਹੜੇ ਅਰੈਸਟ ਕੀਤੇ ਸਾਡੇ ਕੋਲ ਦੋ ਦਿਨ ਦੇ ਪੁਲਿਸ ਰਿਮਾਂਡ ਤੇ ਆ ਇਸ ਤੋਂ ਬਿਨਾ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਐਸਪੀ ਡੀ ਸਾਹਿਬ ਦੀ ਸੁਪਰਵਾਈਜ਼ ਦੇ ਥੱਲੇ ਸੀਏ ਤੇ ਆਪਣੇ ਦੋਨਾਂ ਥਾਣਿਆਂ ਦੀਆਂ ਤਿੰਨ ਪਾਰਟੀਆਂ ਨੇ ਅਡਾਡ ਸਪੀਚ ਕੀਤੀ ਹੋਈਆਂ ਜਿਹੜੇ ਬਾਕੀ ਵੀ ਮੌਲਿਆਂ ਆ ਉਹ ਛੇਤੀ ਕਾਬੂ ਕਰ ਲਿਆ ਜਾਂਦੇ ਸਰ ਮਾਮਲਾ ਕੀ ਸੀ ਗੱਲ ਮਾਮਲਾ ਇਹਦਾ ਲੜਾਈ ਝਗੜਾ ਮਾੜਾ ਮੂਟਾ ਪਹਿਲਾਂ ਹੋਇਆ ਹੁਣ ਉਹ ਤੋਂ ਬਾਅਦ ਹੀ ਏਡੀ ਜਿਹੜੀ ਇਹ ਗੱਲ ਇਹਨਾਂ ਨੇ ਬਦਾਈ ਕੋਈ ਨਸ਼ੇ ਦਾ ਕਾਰੋਬਾਰ ਤਾਂ ਵੀ ਕੋਈ ਤਾਲੁਕਾ ਤੇ ਨਹੀਂ ਇਹਨਾਂ ਦੇ ਵਿੱਚ ਜਿਹੜੇ ਕੁਝ ਇੱਕ ਮੁੱਲਯਮ ਆ ਜਿਨ੍ਹਾਂ ਦੇ ਸਾਡੇ ਆ ਫਿਗਰ ਹੋ ਰਹੇ ਆ ਦਰਾਨੇ ਇਨਵੈਸਟੀਗੇਸ਼ਨ ਉਹਨਾਂ ਦੇ ਨਸ਼ੇ ਦੇ ਪਰਚੇ ਵੀ ਛੋਟੇ ਛੋਟੇ ਪਹਿਲਾਂ ਹੈਗੇ ਇੱਕ ਇੱਕ ਦੋ ਇਹ ਇਸ ਇਸ ਗੈਂਗਵਾਲ ਦਾ ਲੋਕੀ ਚਿੰਤਾ ਦਾ ਵਿਸ਼ਾ ਜੀ ਜੀ ਪੁਲਿਸ ਉਹ ਲੋਕੀ ਸ਼ਕਤ ਕਮ ਤਾਂ ਉਠਾਈ ਜਾਂਦੇ ਆ ਸਾਡੇ ਵੱਲੋਂ ਜਿਹੜਾ ਗੈਰ ਕਾਨੂੰਨੀ ਐਂਸਰ ਹੈ ਬਿਲਕੁਲ ਸਖਤੀ ਨਾਲ ਇਹਨਾਂ ਨੂੰ ਪੇਸ਼ ਆਵਾਂਗੇ ਕਾਨੂੰਨੀ ਤੌਰ ਤੇ ਵੀ ਤੇ ਹਰ ਤਰ੍ਹਾਂ ਦੀ ਸਖਤੀ ਕੀਤੀ ਜਾਊਗੀ ਜਿਹੜੀ ਬਦਮਾਸ਼ੀ ਹੈ ਇਹ ਬਿਲਕੁਲ ਵੀ ਕਿਸੇ ਵੀ ਕਿਉਂ ਦੇ ਟੋਲਰੇਟ ਨਹੀਂ ਕੀਤੀ ਜਾਊਗੀ ਬਿਲਕੁਲ ਸਖ ਸੈਕਸ਼ਨ ਦੇ ਤਹਿਤ ਬੁੱਕ ਕਰਾਂਗੇ ਸਰ ਕੋਈ ਵੈਪਨ ਵਗੈਰਾ ਵੀ ਮਿਲੇ ਆਉਣਾ ਤੋਂ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਕੁਝ ਨਹੀਂ ਅਜੇ ਇਹ ਤਫਤੀਸ਼ ਦਾ ਪਾਰਟ ਹੈ ਕਿਉਂਕਿ ਵੈਪਨ ਵੀ ਦੇ ਵਿੱਚ ਜਿਹੜੇ ਡੰਡੇ ਤੇ ਕਿਰਪਾਨਾਂ ਹੀ ਵਰਤੀਆਂ ਨੇ ਕਿੰਨੇ ਜਣਿਆਂ ਤੇ ਮਾਮਲਾ ਦਰਜ ਹੋਇਆ ਹੈ ਮਾਮਲਾ ਅਜੇ ਤਿੰਨ ਤੇ ਬਾਈ ਨੇ ਮੈਂ ਬਾਕੀ ਹਣਛਤੇ ਨੇ ਪੰਜ ਇਹ ਸਾਡੀ ਤਤੀਸ਼ ਦਾ ਪਾਰਟ ਆ ਉਹ ਕੈਰੀ ਹੋਣਾ ਫਿਰ ਤੁਹਾਨੂੰ ਬਾਅਦ ਚ ਡਿਸਕਲੋਜ਼ ਕਰਦਾ ਸਰ ਇੱਕ ਸ਼ਹਿਰ ਦੇ ਵਿੱਚ ਕਾਲੇ ਸ਼ੀਸ਼ੇ ਮੰਨ ਲਓ ਕਿ ਲਗਾ ਕੇ ਗੱਡੀ ਆਮ ਕੋ ਮਰਨੀਆਂ ਨੇ ਆਹੀ ਵਿੱਚ ਮੰਨ ਲਓ ਕਿ ਰਾਸ਼ਟਰੀ ਸੜਕ ਸੁਰੱਖਿਆ ਮਹੀਨਾ ਖਤਮ ਹੋਇਆ ਕੱਲ ਨੂੰ ਤੇ ਉਹਦੇ ਵਿੱਚ ਮੰਨ ਲਓ ਕਿ ਕੀ ਕਹਿ ਸਕਦੇ ਆਪਾਂ ਮੰਨ ਕੇ ਵੀ ਪੁਲਿਸ ਇਹਦੇ ਤੇ ਕੋਈ ਕਾਰਵਾਈ ਨਹੀਂ ਕਰ ਰਹੀ ਕਿ ਉਹਨਾਂ ਦੇ ਮੰਨ ਲਓ ਕਿ ਕੀ ਸਿਸਟਮ ਆ ਵੀ ਉਹਨਾਂ ਤੇ ਆਪਾਂ ਉਹਨਾਂ ਨੂੰ ਕੋਈ ਨਾ ਫੜੀ ਪਾ ਰਹੀ ਤਦ ਕਾਲੇ ਸ਼ੀਸ਼ੇ ਵਾਲੀਆਂ ਤੁਸੀਂ ਅੱਜ ਮੇਰੇ ਧਿਆਨ ਚ ਲੈੰਦਾ ਅੱਜ ਜੀ ਅਸੀਂ ਜਿਹੜਾ ਅੱਜ ਅੱਜ ਤੋਂ ਸ਼ੁਰੂ ਕਰਾਂਗੇ ਜਿਹੜੇ ਕਾਲੇ ਸ਼ਿਸ਼ਿਆਂ ਨੇ ਜਿੰਨੇ ਵੀ ਐ ਉਹ ਫਿਲਮਾਂ ਤਰਾਵਾਂਗੇ ਵੀ ਤਾਂ ਚਲਾਨ ਵੀ ਕਰਾਂਗੇ ਤੇ ਦੇ ਨਾਲ ਵੀ ਸਰ ਆਪਣੇ ਸ਼ਹਿਰ ਦੇ ਵਿੱਚ ਕਾਫੀ ਜਿਹੜੀਆਂ ਮੋਤਾਂ ਪਿੱਛੇ ਜੇ ਹੁੰਦੇ ਨੇ ਤੇ ਹੁਣ ਵੀ ਆ ਇੱਕ ਰਤੀਪੁਰ ਦੇ ਨੌਜਵਾਨ ਦੀ ਇੱਕ ਲਖਵਾਲ ਦੇ ਦੀ ਜਿਹੜੇ ਸੜਕ 'ਤੇ ਪਿਆ ਮੁੰਡਾ ਮਿਲਿਆ ਤੇ ਉਹਨਾਂ ਬਾਰੇ ਜੇ ਕੁਛ ਐ ਇਹ ਸਾਡੀ ਅਪੀਲ ਹੈ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਡੀਜੀਪੀ ਸਾਹਿਬ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਇਹ ਦੇ ਤਰ੍ਹਾਂ ਸਾਨੂੰ ਤੁਹਾਡੇ ਜਰੀਏ ਮੈਂ ਪਬਲਿਕ ਨੂੰ ਅਪੀਲ ਕਰਨੀ ਚਾਹਨਾ ਜਿਨ੍ਹਾਂ ਦੇ ਬੱਚੇ ਨਸ਼ੇ ਤੇ ਲੱਗੇ ਆ ਉਹ ਆਪ ਮਾਰੇ ਮੂਰੇ ਹੋ ਗਏ ਸਾਡੇ ਫੋਨ ਨੰਬਰ ਹੈ ਮੇਰਾ ਸਰਕਾਰੀ ਨੰਬਰ ਹੈ ਐਸ.ਐਚ.ਓ ਦਾ ਸਰਕਾਰੀ ਨੰਬਰ ਹੈ ਉਹ ਤੇ ਸਾਡੇ ਦਿਨ ਜਾਂ ਰਾਤ ਵੇਲੇ ਜਦੋਂ ਵੀ ਟਾਈਪ ਕਰ ਸਕਦੇ ਜਿਹਦਾ ਕਿਸੇ ਦਾ ਬੱਚਾ ਐਡਿਕਟਡ ਹੈ ਸਾਡੀ ਪ੍ਰਾਇਮਰੀ ਤੌਰ ਤੇ ਡਿਊਟੀ ਆ ਉਸ ਬੱਚੇ ਨੂੰ ਚੰਗੀ ਸੰਗ ਦੇ ਵਿੱਚ ਲਿਆਉਣਾ ਦਾ ਨਸ਼ਾ ਛਡਾਣਾ ਉਹਨੂੰ ਅਸੀਂ ਡਿਡਿਕਸ਼ਨ ਵਾਲੇ ਪਾਸੇ ਲੈ ਕੇ ਜਾਵਾਂਗੇ ਜੇ ਕੋਈ ਵੇਚਣ ਵਾਲਾ ਹੈ ਪੈਡਲਰ ਉਹਨੂੰ ਅਸੀਂ ਬੁੱਕ ਕਰਾ ਕੇ ਤੇ ਉਹਨੂੰ ਜੇਲ੍ਹ ਭੇਜਾਂਗੇ ਤਾਂ ਕਿ ਜਿਹੜੀ ਸਾਡੀ ਸਪਲਾਈ ਲਾਈਨ ਟੁੱਟ ਸਕੇ ਜਿਹੜੀ ਸਾਡੀ ਹੋਰ ਯੂਥ ਹੈ ਉਹ ਇਸ ਬਾੜੇ ਜਿਹੜੀ ਦਲਦਲ ਦੇ ਵਿੱਚ ਬਚ ਸਕੇ ਸਾਡੀ ਹਰ ਸੰਭਵ ਕੋਸ਼ਿਸ਼ ਹੋਊਗੀ ਮੇਰੀ ਤੇ ਮੇਰੀ ਆਪਣੀ ਟੀਮ ਦੀ ਸਾਰੀ ਦੀ ਤੇ ਸਰਕਾਰ ਵੱਲੋਂ ਤੇ ਸੀਨੀਅਰ ਅਫਸਰਾਂ ਵੱਲੋਂ ਵਾਰ-ਵਾਰ ਦੱਸ ਦਿੱਤਾ ਵੀ ਇਹੀ ਦਾ ਮੇਰੀ ਰਿਕਵੈਸਟ ਤੁਹਾਡੇ ਜਿਹੜੀ ਸਾਰੇ ਲੋਕਾਂ ਨੂੰ ਫੇਰ ਵੀ ਦੁਬਾਰਾ ਫੇਰ ਅਪੀਲ ਕਰਨੀ ਚਾਹਨਾ ਕੋਈ ਵੀ ਤੁਹਾਡੇ ਕੋਲ ਵੇਚਣ ਵਾਲਾ ਹੈ ਕੋਈ ਉਹਦਾ ਗੱਡੀ ਨੰਬਰ ਦੇ ਦਿਓ ਸਾਨੂੰ ਕਈ ਵਾਰ ਸ਼ਹਿਰ ਚ ਇਹ ਤੋਂ ਬਿਨਾ ਪੱਕੇ ਟੁਕੇ ਮਾਰਨ ਵਾਲੇ ਕਾਲੇ ਸ਼ੀਸ਼ਿਆਂ ਵਾਲਾ ਮੈਂ ਨਹੀਂ ਕਹਿੰਦਾ ਵੀ ਤੁਸੀਂ ਰੋਕੋ ਤੁਸੀਂ ਦਾ ਸਿਰਫ ਗੱਡੀ ਦੇ ਉੱਪਰ ਨੋਟ ਕਰ ਲਓ ਉਹ ਸਾਨੂੰ ਸਿਰਫ ਮੈਸੇਜ ਕਰ ਦਿਓ ਤਾਂ ਕਿ ਅਸੀਂ ਉਹਦੇ ਖਿਲਾਫ ਜਿਹੜਾ ਐਕਸ਼ਨ ਲੈ ਸਕੀਏ ਸ਼ਹਿਰ ਚ ਹੁੱਲੜਵਾਦੀ ਬਹੁਤ ਜ਼ਿਆਦਾ ਆ ਮੋਟਰਸਾਈਕਲਾਂ ਤੇ ਮੁੰਡੇ ਨਾ ਆਮ ਤਲਵਾਰਾਂ ਲੈ ਕੇ ਘੁੰਮਦੇ ਵੀ ਆ ਬਈ ਜੀ ਇਹ ਬਿਲਕੁਲ ਹੁਣ ਆਇਆ ਤੁਹਾਨੂੰ ਪੰਜ ਚਾਰ ਦਿਨਾਂ ਚ ਹੀ ਦਿਖ ਜੂਗਾ ਇਹ ਦਾ ਅਸਰ ਨਫਰੀ ਦੀ ਬਹੁਤ ਘਾਟ ਆ ਉਹਦੇ ਕਰਕੇ ਵੀ ਤੁਸੀਂ ਮੰਨਦੇ ਹੋ ਵੀ ਇਹ ਸਾਰਾ ਕੁਝ ਹੋ ਰਿਹਾ ਨਫਰੀ ਦੀ ਕਾਰਤਾ ਮਹਿਸੂਸ ਹੁੰਦੀ ਹੈ ਉਹਦੇ ਲਈ ਕੋਈ ਨੇ ਲਾਰੇ ਜੀ ਸਾਡੇ ਸੀਨੀਅਰ ਅਫਸਰ ਜਿਹੜੀ ਹੋਰ ਨਵੀਂ ਰਿਕਰੂਟਮੈਂਟ ਜਿਹੜੀ ਪੰਜਾਬ ਸਰਕਾਰ ਨੇ ਕੀਤੀ ਹੈ ਉਹ ਜਿਵੇਂ ਟ੍ਰੇਨਿੰਗ ਕਰਕੇ ਆਉਂਦੇ ਆ ਉਦੋਂ ਨਫਰੀ ਪੂਰੀ ਹੋ ਜੂਗੀ ਠੀਕ ਠੀਕ ਥੈਂਕ ਯੂ